ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਅਠਾਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਜਿਹੜਾ ਪੇਪਰ ਆਇਆ ਸੀ ਬੇਟਾ, ਉਹਦੇ ਇਕਤਾਲੀ ਨੰਬਰ ਸਵਾਲ ਤੇ ਆ ਗਏ, ਗਣਿਤ ਦੇ ਸਵਾਲਾਂ ਤੇ ਪਹੁੰਚ ਗਏ ਬੇਟਾ। ਧਿਆਨ ਦੇ ਨਾਲ ਦੇਖੋ ਤਾਂ ਬੇਟਾ, ਪਹਿਲੇ ਸਵਾਲ 'ਚ ਹੀ ਕਹਿੰਦਾ ਪਿਆ, ਕਹਿੰਦਾ ਤਿੰਨ ਸੌ ਐਮ ਐਲ ਦੀਆਂ ਪਾਣੀ ਦੀਆਂ ਸਤਾਰਾਂ ਬੋਤਲਾਂ ਅਤੇ ਇੱਕ ਸੌ ਤੀਹ ਐਮ ਐਲ ਦੀਆਂ ਜੂਸ ਦੀਆਂ ਤੀਹ ਬੋਤਲਾਂ ਨੂੰ ਇੱਕ ਜੱਗ ਵਿੱਚ ਖਾਲੀ ਕੀਤਾ ਗਿਆ। ਜੱਗ ਵਿੱਚ ਲੀਟਰ ਵਿੱਚ ਕੁੱਲ ਦਰਵ ਕਿੰਨਾ ਹੈ? ਠੀਕ ਹੈ ਬੇਟਾ, ਤਾਂ ਅਸੀਂ ਕੀ ਕਰਾਂਗੇ ਬੇਟਾ, ਦੋਵੇਂ ਬੋਤਲਾਂ ਦਾ ਕੁੱਲ ਆਇਤਨ ਲੈ ਲਾਂਗੇ ਤੇ ਇੱਕ ਲੀਟਰ ਆਇਤਨ ਜਿਹੜਾ ਮਿਲੀਲੀਟਰਾਂ 'ਚ ਆਊਗਾ ਤੇ ਇੱਕ ਮਿਲੀਲੀਟਰ ਦੇ ਵਿੱਚ ਹਜ਼ਾਰ ਲੀਟਰ ਹੁੰਦੇ, ਇਹ ਚੇਤੇ ਰੱਖਣਾ। ਇੱਕ ਐਮ ਐਲ ਬਰਾਬਰੇ ਇੱਕ ਐਮ ਐਲ, ਇੱਕ ਐਮ ਐਲ ਮਤਲਬ ਇੱਕ ਲੀਟਰ ਬਰਾਬਰੇ, ਇੱਕ ਲੀਟਰ ਬਰਾਬਰ ਇੱਕ ਹਜ਼ਾਰ ਮਿਲੀਲੀਟਰ ਦੇ ਬਰਾਬਰ ਹੁੰਦਾ ਬੇਟਾ। ਮਿਲੀ ਦਾ ਮਤਲਬ ਹੀ ਬੇਟਾ ਹਜ਼ਾਰਵਾਂ ਹਿੱਸਾ ਹੁੰਦਾ, ਠੀਕ ਹੈ। ਤਾਂ ਬੇਟਾ ਦੋਵੇਂ ਬੋਤਲਾਂ ਦਾ ਕੁੱਲ ਜਿਹੜਾ ਪਾਣੀ, ਕੁੱਲ ਜਲ ਕਿੰਨਾ ਆ ਜਾਊਗਾ? ਤਿੰਨ ਸੌ ਐਮ ਐਲ ਦੀਆਂ ਸਤਾਰਾਂ ਬੋਤਲਾਂ, ਤਿੰਨ ਸੌ ਗੁਣਾ ਸਤਾਰਾਂ ਜਮ੍ਹਾਂ ਇੱਕ ਸੌ ਤੀਹ ਐਮ ਐਲ ਦੀਆਂ ਤੀਹ ਬੋਤਲਾਂ, ਇੱਕ ਸੌ ਤੀਹ ਗੁਣਾ ਤੀਹ, ਤੇ ਸਾਰੇ ਦਾ ਬਟਾ ਕਿੰਨਾ ਕਰ ਦਾਂਗੇ? ਹਜ਼ਾਰ। ਇਹ ਬੇਟਾ ਸਾਡਾ ਲੀਟਰਾਂ ਦੇ ਵਿੱਚ ਉੱਤਰ ਆ ਜਾਊਗਾ। ਤਾਂ ਸਤਾਰਾਂ ਨੂੰ ਇਹਦੇ ਨਾਲ ਗੁਣਾ ਕੀਤੀ ਆਪਾਂ, ਸਤਾਰਾਂ ਜ਼ੀਰੋ ਜ਼ੀਰੋ ਸਤਾਰਾਂ ਜ਼ੀਰੋ ਜ਼ੀਰੋ, ਸਤਾਰਾਂ ਤੇ ਇਕਵੰਜਾ, ਪੰਜ ਹਜ਼ਾਰ ਇੱਕ ਸੌ ਜਮ੍ਹਾਂ, ਤੇ ਇਹਨੂੰ ਇਹਦੇ ਨਾਲ ਗੁਣਾ ਕੀਤੀ ਬੇਟਾ। ਇਹ ਗੁਣਾ ਬਾਰੇ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਸੀ, ਜ਼ੀਰੋਆਂ ਦੀਆਂ ਜ਼ੀਰੋਆਂ, ਤਿੰਨ ਤੀਏ ਨੌ, ਤਿੰਨ ਇੱਕ ਤਿੰਨ, ਉਨਤਾਲੀ ਸੌ ਬਟਾ ਹਜ਼ਾਰ ਲੀਟਰ, ਠੀਕ ਹੈ। ਤਾਂ ਇਹ ਬਣ ਗਿਆ ਬੇਟਾ ਇਕਵੰਜਾ ਸੌ ਤੇ ਉਨਤਾਲੀ ਸੌ ਕਿੰਨਾ ਬਣ ਗਿਆ? ਨੌ ਹਜ਼ਾਰ। ਪੰਜ ਤੇ ਤਿੰਨ ਅੱਠ ਤੇ ਇੱਕ ਨੌ ਹਜ਼ਾਰ। ਇਹ ਬੇਟਾ ਮੂੰਹ ਜ਼ਬਾਨੀ ਹੋਈ ਸਵਾਲ ਹੈਗਾ ਸੀਗਾ, ਬਟਾ ਇੱਕ ਹਜ਼ਾਰ, ਠੀਕ ਹੈ ਬੇਟਾ। ਤੇ ਹੈ ਹਜ਼ਾਰ ਨਾਲ ਤਿੰਨ ਜ਼ੀਰੋਆਂ ਨਾਲ ਤਿੰਨ ਜ਼ੀਰੋਆਂ ਕੱਟੀਆਂ ਜਾਣੀਆਂ ਸੀ, ਤਾਂ ਬਰਾਬਰੇ ਨੌ ਲੀਟਰ, ਨੌ ਲੀਟਰ ਆ ਜਿਹੜਾ ਉੱਤਰ ਆ ਜਾਣਾ ਸੀ ਵੀ ਬੋਤਲ ਦੇ ਵਿੱਚ, ਜੱਗ ਦੇ ਵਿੱਚ ਆਹੀ ਬੋਤਲਾਂ ਦਾ ਪਾਣੀ ਜੱਗ 'ਚ ਪਾਇਆ ਗਿਆ ਤੇ ਉਹਨੂੰ ਆਪਾਂ ਲੀਟਰਾਂ 'ਚ ਕਨਵਰਟ ਕਰਤਾ ਹਜ਼ਾਰ ਨਾਲ ਤਕਸੀਮ ਕਰਕੇ, ਨੌ ਲੀਟਰ ਸਾਡਾ ਉੱਤਰ ਆ ਜਾਣਾ ਸੀ। ਤਾਂ ਬੀ ਵਨ ਆ ਜਿਹੜਾ ਬੇਟਾ ਸਾਡਾ ਰਾਈਟ ਆਨਸਰ ਬਣ ਜਾਣਾ ਸੀ, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਬਿਆਲੀ, ਕਹਿੰਦਾ ਪਿਆ ਇਹਦਾ ਬੇਟਾ ਸਧਾਰਨ ਭਿੰਨ ਰੂਪ ਦੱਸਣਾ ਆਪਾਂ। ਤਾਂ ਬੇਟਾ ਸਧਾਰਨ ਭਿੰਨ ਰੂਪ ਅਸੀਂ ਕਿਸ ਤਰ੍ਹਾਂ ਦੱਸਾਂਗੇ? ਇਹਦੇ ਵਿੱਚ ਬੇਟਾ ਅਸੀਂ ਦੇਖ ਲੈਣਾ ਵੀ ਬਟਾ ਚਾਰ ਸੌ, ਦੋ ਸੌ, ਚਾਰ ਸੌ ਜਾਂ ਚਾਰ ਹਜ਼ਾਰ 'ਚ ਉੱਤਰ ਦਿੰਦਾ। ਤਾਂ ਬੇਟਾ ਤੁਹਾਨੂੰ ਅੱਗੇ ਦੱਸਿਆ ਸੀ ਵੀਹ ਦਸ਼ਮਲਵ ਨੌ ਜ਼ੀਰੋ ਨੌ ਸੌ ਪੱਚੀ, ਤਾਂ ਇਹਦਾ ਸਧਾਰਨ ਭਿੰਨ ਰੂਪ ਹੈ ਜਿਹੜਾ ਬੇਟਾ, ਇਹਦਾ ਡੈਸੀਮਲ ਦਾ ਅਸੀਂ ਇਹ ਨੂੰ ਹਟਾ ਦੇਣਾ, ਡੈਸੀਮਲ ਦਾ ਏਕਾ, ਸੱਜੇ ਹੱਥ ਜਿੰਨੇ ਅੰਕ ਆ ਉਨੀਆਂ ਜ਼ੀਰੋਆਂ, ਇੱਕ ਦੋ ਤਿੰਨ ਚਾਰ, ਆਹ ਡੈਸੀਮਲ ਖਤਮ ਹੋ ਗਿਆ ਹੁਣ, ਠੀਕ ਹੈ ਬੇਟਾ। ਤਾਂ ਬੇਟਾ ਇਹਨੂੰ ਅਸੀਂ ਕੱਟ ਦੇਣਾ। ਬੇਟਾ ਮੈਂ ਤੁਹਾਨੂੰ ਸ਼ੁਰੂ ਦੇ ਵਿੱਚ ਜਦੋਂ ਦੇ ਆਪਾਂ ਤਿਆਰੀ ਕਰਦੇ ਪਏ, ਤੁਹਾਨੂੰ ਮੈਂ ਕਿਹਾ ਹੋਇਆ ਬੇਟਾ ਵੀ ਇੱਕ ਗੱਲ ਚੇਤੇ ਰੱਖਣੀ ਆ, ਪੱਚੀ ਦਾ ਪਹਾੜਾ ਤੁਹਾਨੂੰ ਆਉਣਾ ਚਾਹੀਦਾ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਦੇ ਲਈ, ਠੀਕ ਹੈ। ਤਾਂ ਇੱਥੇ ਵੀ ਬੇਟਾ ਪੱਚੀ ਦੇ ਪਹਾੜੇ ਦੇ ਨਾਲ ਆਪਾਂ ਜਦੋਂ ਕੱਟਾਂਗੇ ਤਾਂ ਇਹ ਬੇਟਾ ਪੱਚੀ ਚੌਕਾ ਸੌ, ਤੁਸੀਂ ਬੇਟਾ ਭਾਗ ਕਰਕੇ ਦੇਖ ਲੈਣੀ ਆ, ਨਾਲ ਦੋ ਜ਼ੀਰੋ ਆ ਗਈਆਂ। ਤੇ ਉੱਪਰ ਜਦੋਂ ਆਪਾਂ ਕੱਟਾਂਗੇ ਪੱਚੀ ਆਠਾ ਦੋ ਸੌ, ਅੱਗੇ ਨੌ ਲਾ ਲਿਆ ਬੇਟਾ, ਨੌ ਨਹੀਂ ਜਾਂਦਾ ਪੂਰਾ, ਉੱਤੋਂ ਅਸੀਂ ਦੂਆ ਲਾਵਾਂਗੇ ਜ਼ੀਰੋ ਲਾ ਕੇ ਬਾਨਵੇਂ। ਤੁਸੀਂ ਬੇਟਾ ਪੱਚੀ ਤੇ ਭਾਗ ਕਰਕੇ ਦੇਖ ਲੈਣੀ, ਪੱਚੀ ਤਿਆਂ ਪਝੱਤਰ, ਠੀਕ ਹੈ, ਤੇ ਸਤਾਰਾਂ ਬਾਨਵੇਂ ਆ ਗਏ, ਇੱਕ ਸੌ ਪਝੱਤਰ, ਪੱਚੀ ਸਾਤਾ ਇੱਕ ਸੌ ਪਝੱਤਰ, ਠੀਕ ਹੈ ਬੇਟਾ। ਤਾਂ ਇਹ ਆ ਗਿਆ ਬੇਟਾ ਅੱਠ ਹਜ਼ਾਰ ਸੈਂਤੀ ਬਟਾ ਚਾਰ ਸੌ, ਤਾਂ ਇਹਦਾ ਉੱਤਰ ਆ ਜਾਊਗਾ ਬੇਟਾ ਅੱਠ ਹਜ਼ਾਰ ਸੈਂਤੀ ਬਟਾ ਚਾਰ ਸੌ। ਇਹ ਬੇਟਾ ਇਹਦਾ ਉੱਤਰ ਦੇਖੋ ਅੱਠ ਹਜ਼ਾਰ ਸੈਂਤੀ ਬਟਾ ਚਾਰ ਸੌ ਕਿੱਥੇ ਆਉਂਦਾ ਪਿਆ, ਤਾਂ ਆ ਬੇਟਾ ਸੀ ਵਨ ਸਾਡਾ ਰਾਈਟ ਆਨਸਰ ਬਣ ਜਾਊਗਾ। ਤਾਂ ਸੀ ਵਨ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਬਿਆਲੀ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।